Ludhiana ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਮਾਈਕਰੋ ਬੈਂਕ ਲੁੱਟ ਦੀ ਵਾਰਦਾਤ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਲੁੱਟ ਦਾ ਮਾਸਟਰਮਾਈਂਡ ਕੰਪਨੀ ਦਾ ਹੀ ਕਰਮਚਾਰੀ ਨਿਕਲਿਆ ਹੈ। ਅੱਠ ਅਕਤੂਬਰ ਨੂੰ ਸੁਤੰਤਰ micro fin private limited branch Mandi Ahmedgarh ਦੇ ਕਰਮਚਾਰੀ ਜਸਪ੍ਰੀਤ ਸਿੰਘ ਨੇ ਮੈਨੇਜਰ ਰੇਸ਼ਮ ਸਿੰਘ ਨੂੰ ਫੋਨ ਕਰਕੇ ਦੱਸਿਆ ਕਿ ਜਦੋਂ ਉਹ ਬੱਦੋਵਾਲ ਤੋਂ ਲਾਲ ਤੋਂ ਜਾ ਰਿਹਾ ਸੀ ਤਾਂ ਚਾਰ ਵਿਅਕਤੀਆਂ ਨੇ ਉਸ ਨੂੰ ਘੇਰ ਕੇ ਕੰਪਨੀ ਦੇ ਨੱਬੇ ਹਜ਼ਾਰ ਅੱਠ ਸੌ ਅਠਾਈ ਰੁਪਏ ਵਾਲਾ ਬੈਗ ਖੋਹ ਲਿਆ। ਹਾਲਾਂਕਿ ਮੈਨੇਜਰ ਵੱਲੋਂ ਕੀਤੀ ਪੜਤਾਲ ਤੇ ਇਹ ਸ਼ੱਕ ਜ਼ਾਹਰ ਹੋਇਆ ਕਿ ਜਸਪ੍ਰੀਤ ਸਿੰਘ ਨੇ ਆਪਣੇ ਸਾਥੀ ਨਾਲ ਮਿਲ ਕੇ ਖੁਦ ਹੀ ਪੈਸੇ ਹੜਪਣ ਦੀ ਨੀਅਤ ਨਾਲ ਚੋਰੀ ਕੀਤੇ ਨੇ। ਇਸ ਸ਼ੱਕ ਦੇ ਆਧਾਰ ਤੇ ਦਸ ਅਕਤੂਬਰ ਨੂੰ ਥਾਣਾ ਦਾਖਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਪਚੱਤਰ ਦਰਜ ਕੀਤਾ ਗਿਆ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਾਸਟਰਮਾਈਂਡ ਜਸਪ੍ਰੀਤ ਸਿੰਘ ਅਤੇ ਉਸਦੇ ਸਾਥੀ ਪਰਵਿੰਦਰ ਸਿੰਘ ਨੂੰ ਦਸ ਅਕਤੂਬਰ ਨੂੰ ਕਾਬੂ ਕਰ ਲਿਆ। ਇਹਨਾਂ ਦੋਸ਼ੀਆਂ ਦੇ ਕੋਲੋਂ ਚੋਰੀ ਕੀਤੀ ਰਕਮ ਦੇ ਵਿੱਚੋਂ ਪਚਾਸੀ ਹਜ਼ਾਰ ਦੋ ਸੌ ਰੁਪਏ ਬਰਾਮਦ ਕੀਤੇ ਗਏ ਨੇ। ਪੁੱਛਗਿੱਛ ਦੌਰਾਨ ਖੁੱਜਲ ਵਾਸੀ ਹਸਨਪੁਰ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਪੈਟਰੋਲਿੰਗ ਅਤੇ ਨਾਕਾਬੰਦੀ ਵਧਾ ਦਿੱਤੀ ਗਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਲੁੱਟ ਹੋਈ ਸੀ ਤਾਂ ਇਸ ਲੁੱਟ ਦੇ ਵਿੱਚ ਕਰਮਚਾਰੀ ਦੇ ਵੱਲੋਂ ਇਸ ਲੁੱਟ ਨੂੰ ਲੈ ਕੇ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਇਸ ਸ਼ਿਕਾਇਤ ਤੋਂ ਬਾਅਦ ਹੁਣ ਜਦੋਂ ਪੰਜਾਬ ਪੁਲਿਸ ਨੇ ਜਦੋਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਅਤੇ ਬਹੁਤ ਛਾਣਬੀਣ ਕੀਤੀ ਗਈ ਤਾਂ ਬੈਂਕ ਦਾ ਕਰਮਚਾਰੀ ਹੀ ਇਸ ਪੂਰੇ ਮਾਮਲੇ ਦਾ ਮਾਸਟਰਮਾਈਂਡ ਨਿਕਲਿਆ। ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਦੇ ਵਿੱਚ ਹੈ ਜੀ ਇਹ ਪ੍ਰੈਸ ਕਾਨਫਰੰਸ?
ਅ, ਇਹ ਜੀ ludhiana ਦਿਹਾਤੀ ਦੇ ਥਾਣਾ ਦਾਖਾ ਵਿਖੇ ਅ, ਅੱਠ ਅਕਤੂਬਰ ਨੂੰ ਸਾਨੂੰ ਰਾਤ ਦੇ ਕਰੀਬ ਬਾਰਾਂ ਵਜੇ ਇੱਕ ਇੱਕ ਸੌ ਬਾਰਾਂ ਤੇ ਸੂਚਨਾ ਰਿਸੀਵ ਹੋਈ ਸੀ, ਜਿਸ ਵਿੱਚ ਜੋ ਸਾਡਾ ਮੁੱਖ ਦੋਸ਼ੀ ਵੀ ਹੈ, ਮੁੱਖ ਦੋਸ਼ੀ ਨੇ ਖੁਦ ਦੱਸਿਆ ਸੀ, ਜਿਸ ਦਾ ਨਾਮ ਜਸਪ੍ਰੀਤ ਪੁੱਤਰ ਭੁੱਕਰ ਵਾਸੀ ਜਵਾਹਰ ਕੇ ਜ਼ਿਲ੍ਹਾ ਮਾਨਸਾ। ਉਸਨੇ ਦੱਸਿਆ ਸੀ ਕਿ ਮੈਂ ਸੁਤੰਤਰ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ, ਜੋ ਕਿ ਇੱਕ ਮਾਈਕਰੋ ਬੈਂਕਿੰਗ ਕੰਪਨੀ ਹੈ, ਮੈਂ ਉਸ ਦਾ ਕਰਮਚਾਰੀ ਹਾਂ ਤੇ ਮੈਂ ਅ, ਲੋਕਾਂ ਨੂੰ ਪੈਸੇ ਵਿਆਜ ਤੇ ਘਰੇ ਦੇਣ ਵੀ ਜਾਂਦਾ ਵਾਂ ਤੇ ਉਹਨਾਂ ਕੋਲੋਂ ਕਲੈਕਸ਼ਨ ਵੀ ਕਰਦਾ ਹਾਂ। ਜਿਸ ਦੇ ਦੌਰਾਨ ਉਹ ਜਦੋਂ ਬੱਦੋਵਾਲ ਤੋਂ ਲਲਤੋਂ ਰੋਡ ਤੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਚਾਰ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋਹ ਕੇ ਲੈ ਜਾਂਦੇ ਨੇ, ਜਿਸ ਵਿੱਚ ਕਰੀਬ ਨੱਬੇ ਹਜ਼ਾਰ ਅੱਠ ਸੌ ਅਠਾਈ ਰੁਪਏ ਇੱਕ ਉਸਦਾ ਮੋਬਾਈਲ ਫੋਨ ਤੇ ਜੋ ਬੈਗ ਸੀਗਾ ਉਹ ਖੋਹ ਕੇ ਫਰਾਰ ਹੋ ਜਾਂਦਾ। ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤੇ ਇਹਨਾਂ ਦੀ ਟੀਮ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਇਸ ਜੋ ਚਾਰ ਦੋਸ਼ੀ ਸੀ ਉਹਨਾਂ ਦੀ ਭਾਲ ਵਿੱਚ ਲੱਗ ਜਾਂਦੀ ਹੈ। ਜਦੋਂ ਅਸੀਂ ਵੱਖ-ਵੱਖ ਤਰੀਕਿਆਂ ਨਾਲ ਟੈਕਨੀਕਲ, ਹਿਊਮਨ ਇੰਟੈਲੀਜੈਂਸ, ਮੌਕੇ ਦੀ ਹਾਵ ਭਾਵ, ਜੋ ਇਹ ਖੁਦ ਦੋਸ਼ੀ ਵੀ ਹੈ ਤੇ ਸਾਨੂੰ ਇਹਨੇ ਵੀ ਸਾਨੂੰ ਇਨਫੋਰਮੇਸ਼ਨ ਵੀ ਇਹਨੇ ਦਿੱਤੀ ਸੀ, ਤਾਂ ਸਾਨੂੰ ਇਹ ਚੀਜ਼ ਬੜੀ ਹੈਰਾਨੀਜਨਕ ਸਾਹਮਣੇ ਆਉਂਦੀ ਹੈ ਕਿ ਜੋ ਇਹ ਸਾਡਾ ਜਿਸਨੇ ਸ਼ਿਕਾਇਤ ਕੀਤੀ ਹੈ ਜਸਪ੍ਰੀਤ ਸਿੰਘ, ਇਹ ਖੁਦ ਹੀ ਇਸ ਲੁੱਟ ਦਾ ਮਾਸਟਰਮਾਈਂਡ ਹੈ। ਇਸਨੇ ਆਪਣੇ ਮਾਨਸਾ ਜ਼ਿਲ੍ਹੇ ਦੇ ਹੀ ਆਸ-ਪਾਸ ਉਸ ਦੇ ਦੋ ਦੋਸਤ, ਜਿਸ ਵਿੱਚ ਇੱਕ ਪਰਵਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਹਸਨਪੁਰ, ਥਾਣਾ ਸਦਰ ਬੁਢਲਾਡਾ ਮਾਨਸਾ, ਤੇ ਦੂਸਰਾ ਖੁੱਜਲ ਨਾਮ ਦਾ ਵਿਅਕਤੀ ਜੋ ਹਸਨਪੁਰ ਪਿੰਡ ਦੇ ਰਹਿਣ ਵਾਲਾ ਵਾ, ਇਹਨਾਂ ਦੋਨਾਂ ਨਾਲ ਪ੍ਰੀ ਪਲਾਨ ਵਿਉਂਤਬੰਦੀ ਕਰਕੇ ਕੰਪਨੀ ਨੂੰ ਠੱਗੀ ਮਾਰਨ ਦੀ ਨੀਅਤ ਦੇ ਨਾਲ ਖੁਦ ਹੀ ਇਹ ਵਾਰਦਾਤ ਸਾਰੀ ਨੂੰ ਪਲਾਨ ਕੀਤਾ ਸੀ ਤੇ ਇਸ ਵਾਰਦਾਤ ਨੂੰ ਪਲਾਨ ਕਰਕੇ ਇਹਨਾਂ ਨੇ ਖੁਦ ਹੀ ਬੈਗ ਜੋ ਖੋਇਆ ਸੀਗਾ ਤੇ ਖੁਦ ਹੀ ਇਹ ਪੈਸੇ ਲੁੱਟ ਲਏ ਸੀ। ਇਸ ਤੋਂ ਬਾਅਦ ਅਸੀਂ ਇਹਨਾਂ ਜੋ ਇਸ ਵਾਰਦਾਤ ਵਿੱਚ ਮੁੱਖ ਤਿੰਨ ਦੋਸ਼ੀ ਸੀ, ਉਹਨਾਂ ਵਿੱਚ ਦੋ ਦੋਸ਼ੀ ਜੋ ਇਸ ਲੁੱਟ ਦਾ ਮਾਸਟਰਮਾਈਂਡ ਹੈ ਜਸਪ੍ਰੀਤ ਤੇ ਨਾਲ ਉਹਦਾ ਦੋਸਤ ਜੋ ਮਾਨਸਾ ਤੋਂ ਆਇਆ ਸੀ ਪਰਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜੋ ਵਰਤੇ ਵਾਰਦਾਤ ਵਿੱਚ ਜੋ ਮੋਟਰਸਾਈਕਲ ਵਰਤਿਆ ਸੀ ਉਹ ਰਿਕਵਰ ਕਰ ਲਿਆ। ਇਸ ਤੋਂ ਇਲਾਵਾ ਜੋ ਇਹਨਾਂ ਨੇ ਨੱਬੇ ਹਜ਼ਾਰ ਅੱਠ ਸੌ ਅਠਾਈ ਰੁਪਏ ਦੀ ਖੋਹ ਕੀਤੀ ਸੀ, ਉਸ ਵਿੱਚੋਂ ਪਚਾਸੀ ਹਜ਼ਾਰ ਦੋ ਸੌ ਰੁਪਏ ਵੀ ਰਿਕਵਰ ਕਰ ਲਿਆ ਵਾ। ਜੋ ਪੰਜ ਹਜ਼ਾਰ ਰੁਪਇਆ ਵਾ ਉਹ ਤੀਸਰੇ ਦੋਸ਼ੀ ਦੇ ਹਿੱਸੇ ਆਇਆ ਸੀ। ਬਹੁਤ ਹੀ ਜਲਦ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ ਉਸ ਨੂੰ ਵੀ ਅਰੈਸਟ ਕਰਕੇ ਇਸ ਦੇ ਵਿੱਚ ਨਾਮਜ਼ਦ ਕੀਤਾ ਜਾਊਗਾ। ਇਹ ਸਾਡਾ ਜੀ ਇੱਕ ਸੌ ਪਚੱਤਰ ਬਟਾ ਪੱਚੀ ਮੁਕੱਦਮਾ ਵਾ, ਜਿਸ ਨੂੰ ਅਸੀਂ ਕੰਪਨੀ ਦੇ ਜੋ ਹੋਰ ਮੈਨੇਜਰ ਰੇਸ਼ਮ ਸਿੰਘ ਦੇ ਬਿਆਨਾਂ ਤੇ ਦਰਜ ਕੀਤਾ ਜੀ ਤੇ ਇਹਨਾਂ ਤਿੰਨਾਂ ਦੋਸ਼ੀਆਂ ਚੋਂ ਦੋ ਦੋਸ਼ੀਆਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਨੂੰ ਅੰਜਾਮ ਤੱਕ ਪਹੁੰਚਾਇਆ।
ਸਰ, ਇਹ ਵਾਰਦਾਤ ਕਿਸ ਜਗ੍ਹਾ ਤੇ ਹੋਈ ਸੀ ਤੇ ਦੋਸ਼ੀ ਫੜੇ ਕਿੱਥੋਂ ਗਏ ਨੇ?
ਇਹ ਜੋ ਵਾਰਦਾਤ ਹੋਈ ਸੀ ਜੀ, ਇਹ ਜਦੋਂ ਬੱਦੋਵਾਲ ਤੋਂ ਆਪਾਂ ਲਲਤੋਂ ਰੋਡ ਨੂੰ ਜਾਂਦੇ ਆ ਉਸ ਰੋਡ ਦੇ ਉੱਪਰ ਹੋਈ ਸੀ ਤੇ ਇਹ ਦੋਸ਼ੀਆਂ ਨੂੰ ਆਸ-ਪਾਸ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਤੇ ਇਸ ਵਿੱਚ ਜੋ ਤੀਸਰਾ ਦੋਸ਼ੀ ਆ ਉਸ ਨੂੰ ਦੀ ਭਾਲ ਹਜੇ ਜਾਰੀ ਆ। ਸਾਡੀਆਂ ਵੱਖ-ਵੱਖ ਟੀਮਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਗਈਆਂ ਹੋਈਆਂ।
ਸਰ।